ਕਬੱਡੀ ਉੱਤੇ ਲੱਗ ਗੱਭਰੂ ਤਾਰੀ ਵਾਲਾ ਹਰਦੀਪ।
ਵੇ ਉਹ ਟੱਕਰ ਤੇ ਕਹਿੰਦੇ ਗੱਲ ਵੱਖਰੀ ਹੋਣੀ ਹੈ।
ਕਲਾਰਾਂ ਵਾਲੇ ਵੀ ਨਾਲ ਆਓ ਭਾਜੀ।
ਬੇਨਤੀ ਹੈ ਰਸੋਲ ਪ੍ਰੀਏ ਨੂੰ ਵੀ ਜ਼ਿਆਦਾ ਵੇਖੇ ਮੈਦਾਨ ਵਿੱਚ।
ਜ਼ਰੂਰ ਜੀ ਭਾਜੀ, ਹੁਣ ਜਲਦੀ ਤੋਂ ਪਹਿਲਾਂ ਆਇਓ। ਬੁਲਾਰਾ ਆਪਣੀ ਡਿਊਟੀ ਪੂਰੀ ਵਧੀਆ ਤਰੀਕੇ ਨਾਲ ਕਰ ਰਿਹਾ ਸੀ ਤਾਂ ਸਾਰਿਆਂ ਲਈ ਸਤਿਕਾਰਯੋਗ ਹੈ, ਸਾਡੇ ਲਈ ਸਾਰੇ ਹੀ।
ਦਸ ਹਜ਼ਾਰ ਇਹ ਵੱਡੇ ਸਹਿਯੋਗ ਹੈ।
ਦਸ ਦਸ ਹਜ਼ਾਰ ਹਨੀ ਹਨੀ ਵੀ ਇੱਕ ਮਿੰਟ ਦਈਏ ਕਿਉਂਕਿ ਰਹਿਣ ਬਿਨਾਂ ਕਿਸੇ ਦੇਣੀ ਦੇ ਦੋ ਮੈਚ ਆ ਭਾਜੀ ਆਪਣੇ ਕੋਲ ਮੇਰਾ ਵੀਰ। ਆਓ ਦੋ ਚਾਰ ਟੀਮਾਂ ਦੇ ਪਲੇਅਰ ਆਜੋ ਮੇਰਾ ਭਰਾ ਯਾਰ। ਹੁਣ
ਦੋਨੋਂ ਟੀਮਾਂ ਨੂੰ ਬੇਨਤੀ
ਇੱਕ ਟਾਪ ਦਾ ਮੁਕਾਬਲਾ ਖੇਡਿਆ ਜਾਵੇਗਾ ਤੇ ਧੰਨ ਧੰਨ ਸੰਤ ਬਾਬਾ ਪਾਲਾ ਸਿੰਘ।
ਕਹਿੰਦੇ ਆ ਵੀ ਇਸ ਸਮੇਂ ਅਜੇ ਕਿਸਾਨ ਕਬੱਡੀ ਪਾ ਰਿਹਾ।
ਆਜੇ ਕਬੱਡੀ ਪਾਉਣ ਅਜੇ ਕਿਸਾਨ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ ਹੈ। ਸ਼ੱਕਰਪੁਰ ਅਗਲਾ ਵੀ ਮੁਕਾਬਲਾ ਬੜੇ ਟਾਪ ਦਾ, ਕਲਾਰਾਂ ਦੇ ਨਾਲ ਧੱਕ ਮਾਰੀ ਦਾ ਅਮਰਤ ਤੇ ਅਜੇ ਅਜੇ ਤੇ ਅਮਰਤ ਨੰਬਰ ਧਾਵੀ ਦੇ।
ਜਿੱਥੇ ਕਹਿੰਦੇ ਪ੍ਰੀਤ ਟਰੈਕਟਰ ਦਿੱਤੇ ਜਾਂਦੇ ਆ, ਸਵਿਫਟ ਗੱਡੀਆਂ ਦਿੱਤੀਆਂ ਜਾਂਦੀਆਂ, ਤੇ ਸੈਦੋ ਵਾਲੀਆਂ ਰੋਹਿਤ ਕਾਰਾਂ ਮਿਲ ਗਈ। ਵੱਧ ਕੇ ਕਬੱਡੀ ਪਾ ਰਿਹਾ। ਆਓ ਦੇਖਾਂਗੇ ਪਹਿਲਾ ਸੈਮੀ ਹੈ, ਲਗਭਗ ਇੱਕੀ ਹਜ਼ਾਰ ਦੀ ਟੱਕਰ ਹੈ। ਆਹ ਟਰੈਕਟਰ ਦਾ ਜੇਤੂ ਹੈ ਰਾਮਪੁਰੇ ਦਾ ਕਹਿੰਦੇ ਅਮਰੀਕ।
ਗੁਰਸੇਵਕ ਕਹਿੰਦੇ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਸੰਤ ਬਾਬਾ ਸਤਪਾਲ ਸਿੰਘ ਨੂੰ ਯਾਦ ਕਰਕੇ ਬੰਨਿਆ ਹੋਇਆ ਹੈ ਕਿ ਰੱਖੀ ਰੱਬ ਤੇ ਯਕੀਨ, ਤੇਰੇ ਆਉਣਗੇ ਹਸੀਨ ਪੂਰੇ ਕਰਨੇ ਯਕੀਨ ਬੇਬੇ ਬਾਪੂ।
ਕਹਿੰਦੇ ਮੁੰਡਾ ਰਣਜੀਤ ਕਬੱਡੀ ਪਾ ਰਿਹਾ, ਸਾਜੀਆਂ ਦਾ ਪੁੱਤ। ਏ ਬੱਲੇ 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 ਬੱਲੇ, ਰਾਮਪੁਰੇ ਆਇਓ। ਇਹ ਆ ਗਲਤੀਆਂ ਕਰਨ ਲੱਗ ਪਏ ਨਾ ਤੇ ਬਠਿੰਡੇ ਤੱਕ ਤੇ ਸ਼ਕਰਪੁਰ ਇਹ ਟੈਟੋ ਕਿੰਗ ਹੈ। ਇਹ ਸੈਦੋ ਵਾਲੇ ਕਹਿੰਦੇ ਦੀਪੋ ਨਹੀਂ ਨਫਾ ਦੱਸ ਗਿਆ ਮਨਦੀਪ ਦੀ ਰੇਡ।
ਮਨਦੀਪ ਦੀ ਕਬੱਡੀ ਹੈ। ਸ਼ੱਕਰਪੁਰ ਦੀ ਟੀਮ ਆ ਗਈ ਹੈ, ਕਲਾਰਾਂ ਦੀ ਟੀਮ ਦੇ ਨਾਲ ਟਾਪ ਦਾ ਮੁਕਾਬਲਾ ਹੈ। ਮੈਂ ਬੇਨਤੀ ਕਰਦਾ ਬਾਜੀ ਪ੍ਰਬੰਧਕ ਕਹਿੰਦੇ ਆ ਯੁਵਾ ਬ੍ਰਦਰ ਕੈਲੀਫੋਰਨੀਆ ਦੇ ਨਾਲ ਦੀ ਟੀਮ ਖੇਡੂਗੀ ਬਾਈ ਐਫ ਸੀ ਰੁੜਕਾ ਕਲਾਂ। ਇਹ ਭਾਜੀ ਦੋਨੋਂ ਉੱਥੋਂ ਦੀਆਂ ਟੀਮਾਂ ਦੇ ਪਲੇਅਰ ਜਲਦੀ ਤੋਂ ਪਹਿਲਾਂ ਆਈਏ, ਬੜੇ ਟਾਪ ਦਾ ਮੁਕਾਬਲਾ ਖੇਡਿਆ ਜਾਵੇਗਾ। ਮੈਂ ਬੇਨਤੀ ਕਰਦਾ
ਟਿਕਾਣੇ ਲਾਵਾਂਗੇ ਉਧਰਲੇ ਪਾਸੇ ਆਰ ਬਾਈ ਸਰੇ ਕਹਿੰਦੇ ਵਿਕਰਮਜੀਤ ਹੋਣਾ ਦਾ ਵੀ ਬਹੁਤ ਧੰਨਵਾਦ। ਉਹ ਸਾਡਾ ਪਾਲੀ ਕਬੱਡੀ ਸ਼ਕਰਪੁਰੀਏ
ਸ਼ੱਕਰਪੁਰੀਆ ਕਾਕਾ ਦੇ ਸਾਹਮਣੇ, ਵਾਹ ਨਹੀਂ ਹੋਈ ਸਰਟੇਰੀਅਰ
ਜ਼ਾਕਰ ਹੁਸੈਨ ਕਹਿੰਦੇ ਸ਼ਕਰਪੁਰੀਏ ਕਬੱਡੀ ਪਾ ਰਿਹਾ ਹੈ। ਸੀਜੇ ਵਾਲੀ ਭਾਂਗਾ ਆ ਬੱਲੇ ਇਹ ਉਹ ਟੱਕਰ ਦਾ ਕਹਿੰਦੇ ਗੱਲ ਵੱਖਰੀ ਹੋਣੀ ਹੈ, ਪਰ ਉਹ ਚਲੋ ਸਾਗਰ ਸਿੰਘ ਪਾਲੇ ਕਬੱਡੀ। ਇੱਕ ਪਾਸੇ ਮਲਕੀਤ, ਨਾਲ ਰਫੀਏ, ਨਾਲ ਮੇਲੂਆ ਕਰਨ ਤੇ ਨਾਲ ਕਹਿੰਦੇ ਰਮਜ਼ਾਨ, ਪਰ ਆ ਕਹਿੰਦੇ ਮਾਝੇ ਵਾਲਾ ਭਾਊ ਇਸ ਸਮੇਂ ਕਹਿਰ ਕਰਦਾ ਹੋਇਆ ਆ। ਸਕੂਟਰਾਂ ਦਾ ਜਿੱਤ ਉਸਤਾਦਾ ਸ਼ਕਰਪੁਰੀਆ ਕਾਕਾ ਫੇਰ ਆ ਗਿਆ।
ਸ਼ੱਕਰਪੁਰੀਆ ਕਾਕਾ ਫੇਰ ਕਬੱਡੀ ਪਾਉਣ ਦੇ ਲਈ ਆ ਗਿਆ ਹੈ। ਮੁੰਡੇ ਦਾ ਸਰੀਰ ਵੇਖ ਲਓ, ਭੁੱਖ ਰਹਿੰਦੀ ਹੈ। ਲੈ ਵੀ ਹਜ਼ੂਰ ਸਿੰਘ ਨੂੰ ਮੁਬਾਰਕਬਾਦ ਹੈ। ਫੁੱਟ ਪਾਣੇ ਬੜੇ ਔਖੇ ਹੈ, ਪਾਲ ਕੇ ਖੇਡਾਂ ਦੇ ਵਿੱਚ ਲਾਉਣੇ ਉਹ ਤੋਂ ਵੀ ਔਖੇ ਹੈ। ਸੁਭਾ
ਚੱਲ ਵੀ ਸ਼ਕਰਪੁਰ ਆਇਆ ਭਾ ਕਬੱਡੀ ਦਾ ਜਵਾਨਾ। ਪਹਿਲਾ ਪ੍ਰਾਈਜ਼ ਇਕੱਤੀ ਹਜ਼ਾਰ ਹੈ, ਦੂਸਰਾ ਇੱਕੀ ਹੈ, ਪੈਸਿਆਂ ਨੂੰ ਦਸ ਦਸ ਹਜ਼ਾਰ ਹੈ। ਇਹ ਰਾਜਾ ਪਰ ਤਲਵੰਡੀ ਚੌਧਰੀ ਮਾਲਕੀ।
ਹਾਂ, ਟੱਕਰ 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 ਦੇਖਣ ਵਾਲੀ ਹੈ। ਵਾਹ, ਬੱਲੇ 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 ਬੱਲੇ, ਹਰਿਆਣੇ ਲਾਗੇ ਹਾਂ ਜੋੜ ਵਾਲੇ ਕੁਸ਼ਤੀ ਫੁੱਟੇ ਕਾਰੀ ਵਾਲੇ ਕਾਰੀ ਬਜੂਆ ਨੰਬਰ ਤੇ।
ਕਰਾ ਕੇ ਕਹਿੰਦੇ ਕਈ ਵਾਰੀ ਕੌਡੀ ਤੋਂ ਪਾਸੇ ਵੱਟ ਜਾਂਦੇ ਐ, ਪਰ ਬੈਸਟ ਆਉਣ ਦਾ ਸੁਪਨਾ ਹੀ ਰਹਿ ਜਾਂਦਾ ਹੈ। ਔਰ ਸ਼ਹਿਜ਼ਾਦ ਅਲੀ ਨੇ ਕਹਿੰਦੇ ਇਹ ਸੁਪਨੇ
ਧੰਨਵਾਦ ਪਾਲਾ ਸਿੰਘ ਕਬੱਡੀ ਕਲੱਬ ਲੋਹਗੜ੍ਹ ਤੇ ਬੇਅਮ ਪਲੈਂਟੀ ਨਿਊਜ਼ੀਲੈਂਡ, ਇਹ ਟੀਮਾਂ ਪਲੀਜ਼ ਤਿਆਰ ਹੋ ਕੇ ਖੇਡ ਗਰਾਊਂਡ ਦੇ ਵਿੱਚ ਆ ਜਾਣਾ। ਉਧਰ ਭਾਜੀ ਸ਼ਮਸ਼ੇਰ ਹੋਣੇ, ਪ੍ਰਦੀਪ ਹੋਣੇ ਤੇ ਸਾਡੇ ਵੀ ਜੋਧੀ ਹੋਣਾ ਦਾ। ਲਾਓ ਅਗਲੀ ਕਬੱਡੀ ਕਹਿੰਦੇ ਬਲਰਾਜ ਦੀ ਮੈਦਾਨ ਦੇ ਵਿੱਚ ਪੈਂਦੀ ਹੋਈ। ਚਾਰ ਤਿਆਰ ਨੇ, ਔਰ ਇਸ ਸਮੇਂ ਸੱਤੂ ਵੀ ਤਿਆਰ ਹੈ, ਨਾਲ ਪ੍ਰਭ ਵੀ ਤਿਆਰ ਹੈ, ਪਰ ਇਧਰਲੇ ਪਾਸੇ ਸੱਤੂ ਸ਼ੇਰ।
ਬਾਦਲ ਕਾਰੀ ਵਾਲਾ ਹੈ। ਇਹ ਤਿੰਨੋਂ ਭਰਾ ਸਾਡੇ ਜਿਹੜੇ ਕੈਮਰੇ ਦੇ ਸਾਹਮਣੇ ਇੱਕ ਵਾਰੀ ਜ਼ਰੂਰ ਗਰਾਊਂਡ ਵਿੱਚ ਆਉਣਗੇ।
ਯੋਗ ਜੋਨੀ ਯੂ ਐਸ ਏ, ਜਿੰਦਰੀ ਮਨੀਲਾ, ਪ੍ਰਦੀਪ ਜੱਜ ਤੇ ਸ਼ਮਸ਼ੇਰ ਆਸਟ੍ਰੇਲੀਆ ਵੱਲੋਂ ਦੋ ਹਜ਼ਾਰ ਲੱਗਾ ਹੋਇਆ ਹੈ। ਹਰ ਜੱਫੇ ਦਾ ਦੋ ਹਜ਼ਾਰ, ਕਾਰੀ ਵਾਲੇ ਜਿੰਨੇ ਜੱਫੇ ਲਾਉਣਗੇ ਦੋ ਹਜ਼ਾਰ। ਆ ਅਰਸ਼, ਪਰ ਨੇਪਾਲੀ ਹੱਥ ਨਹੀਂ ਆਉਂਦਾ।
ਬਾਜੀ ਪਾਉਗਾ ਤੇ ਫਿਰ ਬਾਜੀ ਟਿਕਾਣੇ ਲੱਗਣੀ ਹੈ। ਬਾਜੀ ਹਾਰੀ ਹੋਈ ਕਿੱਦਾਂ ਜਿੱਤਣੀ ਹੈ? ਝੱਲਣੀਆਂ ਪੈਂਦੇ ਨੇ ਬੱਲੇ ਬਹੁਤ ਮਾਰਾਂ। ਲੱਤੋਂ ਵਾਲਿਆ ਸਮਾਨੀ ਜਦੋਂ ਚੜੇ ਗੁੱਡੀ, ਲੱਗਣ ਲੱਗ ਜਾਂਦੇ ਲੋਕੀ ਖਾਨ ਖਾਰਾਂ, ਲੱਗਣ ਲੱਗ ਜਾਂਦੇ ਲੋਕੀ ਖਾਨ ਖਾਰਾਂ। ਪਰ ਇਹ ਸਾਈਡ ਧਰਿਆ ਹੋਇਆ ਤੌਰ ਤੇ ਹੱਥ ਲੱਗਦਾ ਹੋਇਆ ਜੱਸਾ ਕਾਰੀ ਸ਼ਰਦਾ ਕੌਡੀ ਕਰਦਾ ਹੈ। ਧੱਕ ਪਈ ਹੋਈ ਹੈ, ਨਜ਼ਾਰਾ ਵਧਿਆ ਹੋਇਆ ਹੈ। ਤੀਹ ਸਕਿੰਟ ਹੁੰਦੇ ਧਾਵੀ ਦੇ ਕੋਲ।
ਫਿਰ ਮੈਦਾਨ ਦੇ ਵਿੱਚ ਬਹੁਤ ਬਹੁਤ ਧੰਨਵਾਦ ਹੈ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਾਡੇ ਦੋ ਹਜ਼ਾਰ ਦੇ ਵੱਡੇ ਮਾਨ ਸਨਮਾਨ ਤੇ ਕਾਲੀ ਵਾਲਾ ਪ੍ਰਿੰਸ ਜੇ ਜੱਫਾ ਲਾਵੇ, ਹਰਜਿੰਦਰ ਸਿੰਘ ਜੀ ਯੂ ਐਸ ਏ ਦੇ ਵਿੱਚ ਬੈਠੇ ਆ, ਨਾਲ ਸਾਡੇ ਸਨੀ ਮਨੀ ਵੀਰ ਹੋਣਾਂ ਵੱਲੋਂ ਤਿੰਨ ਹਜ਼ਾਰ, ਆਹ ਜੱਫਾ ਦੋ ਹਜ਼ਾਰ ਦਾ ਸੀ। ਪ੍ਰਦੀਪ ਦੇਖ ਰਿਹਾ ਜੋਨੀ ਦਾ ਯਾਰ ਅੰਕਲ ਦੀ ਕਬੱਡੀ ਹੈ, ਵੱਡੇ ਮਾਨ ਸਨਮਾਨ ਨੇ।
ਹਰਦੀਪ ਜਿੰਨੇ ਨੰਬਰ ਲਿਆਵੇ ਜੀ ਇੱਕ ਹਜ਼ਾਰ ਰੁਪਈਆ।
ਹਾਂਜੀ,
ਹਰਦੀਪ ਜਿੰਨੇ ਵੀ ਨੰਬਰ ਲਿਆਵੇ ਜਰਨੈਲ ਸਿੰਘ ਤੇ ਕਰਨੈਲ ਸਿੰਘ ਨੂੰ ਇੱਕ ਹਜ਼ਾਰ ਰੁਪਈਆ। ਪ੍ਰਿੰਸ ਜਿੰਨੇ ਜੱਫੇ ਲਾਵੇ ਉਹਨੂੰ ਦੋ ਹਜ਼ਾਰ ਰੁਪਈਆ।
ਵਾਹ ਜੀ ਵਾਹ, ਪ੍ਰਿੰਸ ਦੇ ਜੱਫੇ ਨਾਲ ਦੀ ਕਬੱਡੀ ਤੇ ਬੋਲ ਬੱਲੇ ਲਲਤੋ ਦੇ।
ਲੈ ਵੀ ਦਸਾਂਝਾ ਵਾਲੇ ਹੁਣ ਬਾਜੀ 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 ਏ ਆਓ ਚਾਕਾ ਮਾਰ ਦੋ ਤਾੜੀਆਂ ਮੇਰੇ ਪੰਜਾਬੀ।
ਸੁੱਖੇ ਭੰਡਾਲ ਦੀ ਯਾਦ ਦਵਾਉਂਦਾ ਸੁਨੀਲ ਦੀ ਰੇਡ ਤੇ ਬੋਲ ਸਾਡੇ ਵੱਡੇ ਵੀਰੇ ਦੇ।
ਸੁਨੀਲ ਦੀ ਕਬੱਡੀ, ਸੁਨੀਲ ਦੀ ਕਬੱਡੀ ਏ ਨੌਜਵਾਨ ਗੱਭਰੂ ਹਨੀ ਪੰਡਤ ਆ ਵੀ ਐਕਸ਼ਨ ਲੈ ਕੇ ਆਇਆ, ਇਹ ਵੀ ਮਸ਼ਹੂਰ ਹੋ ਗਿਆ। ਇਧਰਲੀ ਸਾਈਡ ਏ ਆ ਚਾਕਾ, ਇੱਕ ਵਾਰ ਤਾੜੀ ਮਾਰ ਦੇ ਜ਼ੋਰ ਨਾਲ। ਇੱਕ ਝੜਿਕ ਪਿੰਡ ਦਾ ਬਬਲੀ ਬਹੁਤ ਟੌਪ ਕਲਾਸ ਕਬੱਡੀ ਖੇਡਿਆ ਅਲੀ ਪਕੜ। ਇਹ ਨੌਜਵਾਨ ਗੱਭਰੂ ਇਸ ਵੇਲੇ ਬਬਲੀ ਸੋਲਤ ਅਗਲੀ ਕਬੱਡੀ ਪਾ ਰਿਹਾ ਹੈ।
ਲਓ ਬਬਲੀ ਦੀ ਰੇਡ ਕੇਸ਼ੀ ਕਤਵਾਰੇ ਵਾਲਾ ਸਾਡਾ ਵੀਰ ਜੋਨੀ ਅਮਰੀਕਾ ਵਾਲਾ ਕਬੱਡੀ ਪ੍ਰਮੋਟਰਾਂ ਦੇ ਤੌਰ ਤੇ ਆਹ ਟੀਮ ਨੂੰ ਸਪੋਰਟ ਕਰਦੇ ਆ ਤੇ ਵੱਡਾ ਮਾਣ ਵੀ ਬਖਸ਼ਿਆ ਕਬੱਡੀ ਦੇ ਖਿਡਾਰੀਆਂ ਨੂੰ। ਲਓ ਹਰਦੀਪ ਦੀ ਕਬੱਡੀ ਤੇ ਵੀ ਸਨੀ ਮਨੀ ਤੇ ਹਰਜਿੰਦਰ ਸਿੰਘ ਜੀ ਉਹਨਾਂ ਵੱਲੋਂ ਅਮਰੀਕਾ ਦੇ ਵਿੱਚ ਬੈਠੇ ਆ, ਹਜ਼ਾਰ ਰੁਪਈਆ ਦਿੱਤਾ ਜਾਊਗਾ। ਹਜ਼ਾਰ ਦੀ ਰੇਡ ਤੇ ਬਿੱਲਿਆ ਚੱਕਾ ਮਾਈਕ।
ਇੱਕ ਪਾਸੇ ਵੇਖਦੇ ਵੀ ਪਈ ਹੋਈ ਕਬੱਡੀ ਉੱਤੇ ਨੌਜਵਾਨ ਗੱਭਰੂ ਤਾਰੀ ਵਾਲਾ ਹਰਦੀਪ, ਇੱਕ ਜੰਡੀ ਵਾਲਾ ਗਿਆਨੀ ਖੇਡਿਆ ਉਹਦਾ।
ਲਈ ਇਸ ਵੇਲੇ ਖਿਡਾਰਨ ਤਿਆਰ ਤਿਆਰ ਹੈ। ਬੱਲੇ ਬੱਲੇ ਕਰਾਉਗੀ ਕਹਿੰਦੇ ਇਹਨਾਂ ਗੱਲਾਂ ਸਮਝਦੇ ਆ। ਆਹ ਕਹਿੰਦੇ ਗੋਲ ਦੀ ਕਬੱਡੀ ਪੈ ਗਈ ਆ ਮੇਰੇ ਵੀਰੋ, ਆਹ ਗੋਲ ਦੀ ਕਬੱਡੀ। ਇਧਰਲੇ ਮੈਡਮ, ਆਹ ਕਹਿੰਦੇ ਮੈਡਮ ਜੱਸੀ ਦੀ ਚੰਗੀ ਹੋਈ ਹੈ ਖਿਡਾਰਨ ਆ। ਆਹ ਕਹਿੰਦੇ ਨਾਲ ਮੁਕਾਬਲਾ ਪੈ ਗਏ ਵਿੱਚ ਮੈਦਾਨ, ਪਰ ਇਧਰਲੇ ਬੰਨੇ ਪੰਜਾਬ ਦੀਆਂ ਧੀਆਂ। ਆਹ ਕਹਿੰਦੇ ਮੇਰੇ ਵੀਰੋ, ਹੋਇਆ ਕੀ ਜੇ ਧੀ ਜੰਮ ਪਈ ਭੈੜੀ ਕੁੱਖ ਦੇ ਸੁਲੱਖਣੀ ਹੋਈ। ਪਰ ਇਧਰਲੇ ਬੰਨੇ ਆਹ ਲੱਗਦਾ ਜ਼ੋਰ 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 ਤੇ, ਪਰ ਗੋਲ ਨੇ ਕਹਿੰਦੇ।
ਇਹ ਦੋਨੇ ਟੀਮਾਂ ਦਾ ਮੈਚ ਚੱਲ ਰਿਹਾ, ਜਰਨੈਲ ਸਿੰਘ ਤੇ ਕਰਨੈਲ ਸਿੰਘ ਉਹਨਾਂ ਵੱਲੋਂ ਹਜ਼ਾਰ ਹਜ਼ਾਰ ਰੁਪਈਆ ਦੋਨਾਂ ਟੀਮਾਂ ਨੂੰ ਜੀ।
ਵਾਕਈ ਉਧਰ ਸਰਦਾਰ ਜਰਨੈਲ ਸਿੰਘ ਦੇ ਕਰਨੈਲ ਸਿੰਘ ਬੈਂਸ ਪਰਿਵਾਰ ਵੱਲੋਂ ਵੱਡੇ ਮਾਨ ਟਾਲੇ ਨਾਲ ਟੀਮਾਂ ਵਾਸਤੇ, ਇਹਨਾਂ ਖਿਡਾਰੀਆਂ ਵਾਸਤੇ ਮੰਨਾ ਕੈਨੇਡਾ ਦੋਨੋਂ ਟੀਮਾਂ ਵਾਸਤੇ ਮੈਡਮ ਜੱਸੀ ਜੀ ਇੱਕੀ ਇੱਕੀ ਸੌ ਪੁੱਜ ਗਿਆ। ਪਰ ਮੈਂ ਦੇਖਦਾ ਇੱਧਰ ਖੇਡ ਮੈਦਾਨ ਦੇ ਅੰਦਰ ਕਹਿੰਦੇ ਆਹ ਜਿਹੜੀ ਜੱਫੀ ਬੜੀ।
ਕਰਨੈਲ ਭਾਜੀ, ਤੁਸੀਂ ਵੀ ਗੱਡੀ ਲੈ ਕੇ ਚੱਲਿਓ ਵਿੱਚ ਆ ਮੋਟਰਸਾਈਕਲ। ਕਰਨੈਲ ਭਾਜੀ, ਚਾਚੇ।
ਸਾਡੇ ਬਹੁਤ ਹੀ ਸਤਿਕਾਰਯੋਗ ਬਿੱਲਾ ਲਲਟੋ ਜੀ।
ਬਾਦਲ ਬਾਜੀ ਦੇ ਨਾਲ ਬਹੁਤ ਬਹੁਤ ਮੁਬਾਰਕਾਂ, ਸਾਡੇ ਬਹੁਤ ਹੀ ਸਤਿਕਾਰਯੋਗ।
ਹਾਂਜੀ, ਜਿਹਨਾਂ
ਸਨਮਾਨਾਂ ਨਾਲ ਭਰ ਦਿੱਤੇ। ਸੱਚੀ ਕਰਜ਼ਦਾਰ ਹਾਂ ਲੜਕੋਂ ਵਾਲਿਆਂ ਮਾਂ ਖੇਡ ਕਬੱਡੀ ਦੇ, ਅੱਜ ਵਿੱਚ ਜਹਾਜ਼ਾਂ ਝੂਟੇ ਲੈਂਦੇ, ਬਖਸ਼ੇ ਸਨਮਾਨ ਵੀ ਗੱਡੀ ਦੇ। ਅੱਜ ਵਿੱਚ ਜਹਾਜ਼ਾਂ ਝੂਟੇ ਲੈਂਦੇ, ਬਖਸ਼ੇ ਸਨਮਾਨ ਵੀ ਗੱਡੀ ਦੇ। ਗੱਡੀ ਦੇ ਮਾਨ ਸਨਮਾਨ ਹੈ, ਸਨਮਾਨ ਬਹੁਤ ਵੱਡਾ ਹੈ ਔਰ ਨਾਂ ਕਮਾਉਣਾ ਇਹ ਬਹੁਤ ਵੱਡੀ ਗੱਲ ਹੈ। ਬਾਦਲ ਕਾਰੀ ਵਾਲੇ ਨੇ ਨਾਂ ਕਮਾਇਆ ਹੈ। ਕਾਰੀ ਸ਼ਰੀ ਵਾਲੇ ਕਾਕੇ ਤੋਂ ਬਾਅਦ ਵੱਡਾ ਸਨਮਾਨ ਜਿਹੜਾ ਹੈ ਇਹ ਤੁਹਾਡੇ ਪਿੰਡ ਦੇ ਵਿੱਚ ਅੱਜ ਬਾਦਲ ਕਾਰੀ ਵਾਲਾ ਹੋਣ ਜਾ ਰਿਹਾ ਹੈ। ਜਿਹਨੂੰ ਜਿਹਨੂੰ ਦਿਲੋਂ ਖੁਸ਼ੀ ਹੈ, ਇੱਕ ਵਾਰ ਤਾੜੀਆਂ ਮਾਰ ਦੇ ਜ਼ੋਰਦਾਰ ਕਿ ਮਾਨ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ। ਅੱਜ ਥੱਲੇ ਗੱਡੀਆਂ ਤੇ ਕਦੇ ਸੀਗੇ ਰਕਸ਼ੇ, ਅੱਜ ਥੱਲੇ ਗੱਡੀਆਂ ਤੇ ਕਦੇ ਸੀਗੇ ਰਕਸ਼ੇ। ਮੈਂ ਸਮੁੱਚੀ ਮੈਂਬਰਸ਼ਿਪ ਨੂੰ ਵੀ ਬੇਨਤੀ ਕਰੂੰਗਾ, ਸਾਡੀ ਸਾਰੀ ਭਰਾ ਜਿਹੜੇ ਸਤਿਕਾਰਯੋਗ ਹੈ, ਇਹ ਯਾਦਗਾਰੀ ਪਲ ਹੈ, ਇਹ ਜ਼ਰੂਰ ਇੱਕ ਯਾਦਗਾਰੀ ਮੋਮੈਂਟੋ ਦੇ ਵਿੱਚ ਯਾਦਗਾਰੀ ਫੋਟੋ ਜਿਹੜੀ ਹੋਊਗੀ, ਸਾਰੇ ਭਰਾ ਜਿਹੜੇ ਗਰਾਊਂਡ 'ਚ ਇਕੱਤਰ ਹੋ ਜਾਣਗੇ, ਕਿਉਂਕਿ ਨਾਂ ਬਹੁਤ ਜ਼ਿਆਦਾ ਹੈ, ਕੱਲਾ ਕੱਲਾ ਨੇਮ ਬੋਲਣ ਲੱਗੇ ਤੇ ਬਹੁਤ ਜ਼ਿਆਦਾ ਸਮਾਂ ਲੱਗ ਜਾਣਾ ਹੈ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਇਹ ਯਾਦਗਾਰੀ ਫੋਟੋ ਜ਼ਰੂਰ ਸਾਰੇ ਭਰਾ ਇਹ ਵੱਡੇ ਸਨਮਾਨ ਦੇ ਵਿੱਚ ਸ਼ਾਮਲ ਹੋਣਗੇ। ਤਾਰੀ ਟੱਬ ਅਮਰੀਕਾ ਔਰ ਸੁਰਜੀਤ ਸਿੰਘ ਜੀ ਰੱਖੜ, ਦੀਪੇ ਹੋਣਾ ਦਾ, ਬਿੰਦੇ ਹੋਣਾ ਦਾ, ਰਮਨ ਅਮਰੀਕਾ, ਗੁਰਸ਼ਨ ਹੋਣਾ ਦਾ, ਪ੍ਰਭ ਗਿੱਲ ਅਮਰੀਕਾ, ਰੁਪਿੰਦਰ ਸੋਹੀ ਔਰ ਹਰਦੀਪ ਰੱਖੜ ਅਮਰੀਕਾ ਵਾਲੇ, ਇਹਨਾਂ ਭਰਾਵਾਂ ਦੇ ਵੱਲੋਂ, ਸਾਰੇ ਭਰਾਵਾਂ ਦੇ ਵੱਲੋਂ ਵੱਡਾ ਸਨਮਾਨ। ਸੋਨਹਾਲ। ਮੈਂ ਇੱਕ ਬੇਨਤੀ ਕਰਦਾ ਬਾਦਲਕਾਰੀ ਵਾਲੇ ਨੂੰ, ਉਹ ਜੀ ਨਾਮ ਤੇ ਅਸੀਂ ਸਾਰੇ ਪ੍ਰਮੋਟਰਾਂ ਦੇ ਬੋਲਦੇ ਆ, ਜਿਹੜੇ ਵੀ ਭਰਾ ਇਹ ਵੱਡੇ ਸਨਮਾਨ ਲਈ ਯੋਗਦਾਨ ਪਾ ਰਹੇ ਹੈ ਕਿ ਤੂੰ ਕੱਚਿਆਂ ਤੋਂ ਪੱਕੇ ਕਰਕੇ ਘਰ ਸਕਦਾ। ਕੈਨੇਡਾ ਵੀ ਖੇਡਿਆ, ਅਮਰੀਕਾ ਵੀ ਖੇਡਿਆ, ਮਾਲਕ ਦੀ ਮਿਹਰ ਹੋਣੀ ਚਾਹੀਦੀ ਹੈ ਤੇ ਮਿਹਨਤ ਦਾ ਮੁੱਲ ਪੈਂਦਾ ਹੀ ਪੈਂਦਾ ਹੈ। ਅੱਜ ਤੇਰੀ ਮਿਹਨਤ ਦਾ ਮੁੱਲ ਪਿਆ, ਤੈਨੂੰ ਮਾਲਕ ਨੇ ਜਿੱਦਾਂ ਕਹਿੰਦੇ ਹੁੰਦੇ ਵੀ ਨਾਂ ਵੀ ਬਖਸ਼ਦਾ ਹੈ ਔਰ ਐਡਾ ਸਨਮਾਨ ਦਾ ਨਾਂ ਔਰ ਕਿਸੇ ਉਸ ਇੱਕ ਦੋ ਪ੍ਰਮੋਟਰਾਂ ਦਾ ਨਾਂ ਜਿਹਨਾਂ ਸਭ ਤੋਂ ਵੱਡਾ ਯੋਗਦਾਨ ਬਾਦਲ ਨੂੰ ਗੱਡੀ ਦੇ ਲਈ ਹੈ। ਸੰਤਾਂ ਮਹਾਂਪੁਰਸ਼ਾਂ ਦੀ ਕਹਿੰਦਾ ਕਿਰਪਾ, ਮੈਂ ਸਾਰਿਆਂ ਦੀ ਧੰਨਵਾਦ ਕਰਦਾ। ਇੱਕ ਵਾਰ ਤਾੜੀਆਂ ਮਾਰ ਕੇ ਜ਼ੋਰਦਾਰ। ਬਾਦਲ ਕਹਿੰਦਾ ਵੀ ਮੇਰੇ ਵੱਲੋਂ ਵੀ ਨਾਲ ਨੇ ਔਰ ਸਮੁੱਚੇ ਅਫੀਸ਼ੀਅਲ ਜਿਹਨਾਂ ਦੀ ਡਿਊਟੀ ਹੈ, ਸਾਰੇ ਭਰਾ ਨਾਲ ਹੈ। ਨੇ ਅੱਜ ਤਮੰਨਾ ਪੂਰੀ ਹੋਈ ਹੈ। ਬਾਦਲ ਕਾਹਰੀਵਾਲ ਨੂੰ ਕਹਿੰਦੇ ਕਾਹਰੀ ਦੇ ਕਬੱਡੀ ਕੱਪ ਦੇ ਉੱਤੇ ਫੋਰਚੂਨਰ ਗੱਡੀ ਦਿੱਤੀ ਜਾ ਰਹੀ ਹੈ। ਵੱਡਾ ਸਨਮਾਨ ਹੈ, ਵੱਡਾ ਕਿਰਦਾਰ ਹੈ, ਵੱਡਾ ਰੋਲ ਅਦਾ ਕਰ ਰਿਹਾ ਹੈ। ਕਾਹਰੀ ਵਾਲਾ ਕਾਕਾ ਗੱਡੀ ਚਲਾ ਰਿਹਾ ਹੈ। ਇਹ ਸਾਨੂੰ ਯਾਰ ਯਾਰ ਨਹੀਂ ਭਰਾ ਤੇ ਰੱਬ।
ਖੁੱਲੇ ਨੂੰ ਕਰਾਂਗੇ ਖਰਚੇ, ਉਹਨਾਂ ਖੁੱਲਾ ਰੱਬ ਸਾਨੂੰ ਦੇਈ ਜਾਂਦਾ ਹੈ। ਮਹਾਂਪੁਰਸ਼ਾਂ ਦੀ ਮਿਹਰ ਹੈ ਸਾਡੇ ਭਰਾ। ਠੀਕ ਹੈ ਜੀ, ਠੀਕ ਹੈ, thank you.
ਜਿਹੜੇ ਬਾਕੀ ਸਨਮਾਨ ਰਹਿੰਦੇ ਹੋਣਗੇ, ਸਾਡੇ ਵੀਰ ਕੇਸ਼ੀ ਕਟਵਾਰਾ, ਉਹਨਾਂ ਦੇ ਪੁੱਤਰ ਬਹੁਤ ਹੀ ਸਤਿਕਾਰਯੋਗ ਰੋਹਿਤ ਕਟਵਾਰੇ, ਉਹਨਾਂ ਦਾ ਧੰਨਵਾਦ। ਵੱਡਾ ਮਾਨ ਸਨਮਾਨ ਗਲੈਰੀ ਕੋਚ ਸਾਹਿਬ, ਨਾਲ ਸਾਡਾ ਵੀਰ ਨਾਲ ਬਲਵਿੰਦਰ ਕਾਕੇ ਉਹਨਾਂ ਦਾ, ਬਾਦਲ ਅਮਰੀਕਾ ਵਾਲਾ ਸਾਡਾ ਭਰਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਤਾੜੀਆਂ ਮਾਰੋ ਵੀ ਪ੍ਰਦੀਪ ਦੇ ਨਾਲ ਵੀ ਜ਼ੋਰਦਾਰ। ਸੁਣੋ ਤੋਂ ਵੱਡੀ ਮੈਨੇਜਰ।
ਕੌਣ ਆ, ਕਿਹੜੀ ਟੀਮ ਤੋਂ ਆ?
ਇੱਕ ਮਿੰਟ ਕੁਲਵਿੰਦਰ, ਰੋਕ ਲਾ, ਬਾਅਦ ਚ ਕਰ ਲਈ, ਇਹ ਕਿਹੜਾ ਜਾਣਾ ਕਿਤੇ।